ਹਾਂਜੀ, ਅੱਜ ਆਪਾਂ ਤੁਹਾਨੂੰ ਘੇਰੇ ਤੇ ਲੈਸ ਲਾਉਣੀ ਦੱਸਾਂਗੇ, ਲੈਸ ਦਾ ਨਵਾਂ ਡਿਜ਼ਾਈਨ। ਇੱਕ ਆਪਾਂ ਔਰਗੈਂਜਾ ਦੀ ਲੈਸ ਲਈ ਹੈ ਤੇ ਇਹਦੇ ਨਾਲ ਆਪਾਂ ਆਹ ਫਲਾਵਰ ਵਾਲੀ ਲੈਸ ਅਟੈਚ ਕਰਨੀ ਹੈ ਤੇ ਪਲਾਜ਼ੋ ਨਾਲ ਦਾ ਕੱਪੜਾ ਆਪਾਂ ਲਾ ਕੇ ਤੇ ਘੇਰੇ ਦਾ ਡਿਜ਼ਾਈਨ, ਨਵਾਂ ਡਿਜ਼ਾਈਨ ਤਿਆਰ ਕਰਦੇ ਹਾਂ। ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕਿਸ ਤਰ੍ਹਾਂ ਇਹ ਤਿਆਰ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਇਹ ਲੈਸ ਧਰ ਲੈਣੀ ਇੱਥੇ ਜਿਹੜੀ ਔਰਗੈਂਜਾ ਵਾਲੀ ਹੈ, ਤੇ ਇਹਦੇ ਨਾਲ ਆਪਾਂ ਨੀਚੇ ਜਿਹੜਾ ਪਲਾਜ਼ੋ ਨਾਲ ਦਾ ਕੱਪੜਾ ਇਹ ਆਪਾਂ ਇਸ ਤਰ੍ਹਾਂ ਧਰ ਕੇ ਸਿਲਾਈ ਲਾ ਲੈਣੀ ਹੈ। ਇਹ ਆਪਣੇ ਦੋਨੇ ਕੱਪੜੇ ਇਸੇ ਤਰ੍ਹਾਂ ਰੱਖ ਕੇ ਉੱਪਰ ਇਹਦੇ ਨਾਲ ਸਿਲਾਈ ਲਾਈ ਜਾਣੀ ਇਸ ਤਰ੍ਹਾਂ। ਕੱਪੜਿਆਂ ਨੂੰ ਆਪਾਂ ਨਾ ਲੈਸ ਨੂੰ ਖਿੱਚਣਾ ਬਹੁਤਾ, ਨਾ ਕੱਪੜੇ ਨੂੰ। ਇਸ ਤਰ੍ਹਾਂ ਆਪਾਂ ਇਹ ਲੈਸ ਲਾ ਲਈ ਔਰਗੈਂਜਾ ਵਾਲੀ, ਤੇ ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਫਲਾਵਰ ਰੱਖ ਕੇ ਜਿਹੜੀ ਇਹਦੀ ਸਿੱਧ ਪੁੱਠ ਉਹ ਆਪਾਂ ਚੈੱਕ ਕਰ ਲੈਣੀ ਹੈ, ਤੇ ਸਿੱਧਾ ਪਾਸਾ ਆਪਾਂ ਉੱਪਰ ਰੱਖ ਕੇ ਇਹਦੀ ਆਪਾਂ ਰੀਲ ਨਾਲ ਦੀ ਪਾ ਲਾਂਗੇ, ਲੈਸ ਦੇ ਨਾਲ ਦੀ। ਹੁਣ ਆਪਾਂ ਲੈਸ ਦੇ ਨਾਲ ਦੀ ਰੀਲ ਪਾ ਲਈ ਆ ਤੇ ਆਪਾਂ ਇਹਦੇ ਉੱਪਰ ਉੱਪਰ ਦੀ ਵਿਚਾਲ ਦੀ ਸਿਲਾਈ ਲਾ ਦੇਣੀ ਹੈ। ਇੱਥੋਂ ਪੂਰਾ ਜਿੰਨਾ ਆਪਾਂ ਪਹਿਲਾਂ ਸ਼ੁਰੂ ਤੋਂ ਛੱਡਿਆ ਉਸੇ ਤਰ੍ਹਾਂ ਹੀ ਆਪਾਂ ਲੈਸ ਨੂੰ ਓਨਾ ਕੁ ਉੱਪਰ ਕਰਕੇ ਸਿਲਾਈ ਲਾਉਂਦੇ ਜਾਣਾ। ਇਹ ਬਿਲਕੁਲ ਨਵੇਂ ਤਰੀਕੇ ਦਾ ਆਪਾਂ ਡਿਜ਼ਾਈਨ ਤੁਹਾਨੂੰ ਦੱਸਣ ਲੱਗੇ ਆ।
ਇਸ ਤਰ੍ਹਾਂ ਹੁਣ ਲੈਸ ਲੱਗ ਗਈ ਹੈ। ਹੁਣ ਆਪਾਂ ਦੂਸਰੀ ਸਾਈਡ ਤੇ ਵੀ ਜਿਹੜੀ ਇਹ ਕੱਪੜੇ ਦੀ ਚੌੜਾਈ ਆ, ਆਪਾਂ ਇਹ ਤਿੰਨ ਇੰਚ ਲਈ ਸੀਗੀ। ਤੁਸੀਂ ਜੇ ਘੱਟ ਰੱਖਣੀ ਹੈ, ਘੱਟ ਵੀ ਲੈ ਸਕਦੇ ਆ, ਬਾਕੀ ਜੇ ਆਪਾਂ ਤਾਂ ਵਿੱਚ ਵੱਧ ਮੋੜ ਕੇ ਇਸ ਤਰ੍ਹਾਂ ਵੀ ਇਹ ਘੱਟ ਕਰ ਸਕਦੇ ਹਾਂ। ਆਪਾਂ ਥੋੜ੍ਹੀ ਜਿਹੀ ਇਹ ਚੌੜੀ ਰੱਖੀ ਸੀਗੀ, ਤਿੰਨ ਇੰਚ ਦੇ ਹਿਸਾਬ ਨਾਲ ਕਟਾਈ ਕਰਕੇ ਤੇ ਉਨੀ ਉਨੀ ਆਪਾਂ ਇਹਦੇ ਵਿੱਚ ਫੋਲਡ ਕਰਾਂਗੇ। ਹੁਣ ਆਪਾਂ ਇਹ ਅਲੱਗ ਵੀ ਸਿਲਾਈ ਲਾ ਸਕਦੇ ਹਾਂ ਇਹਦੇ ਇਸ ਤਰ੍ਹਾਂ ਕਰਕੇ, ਤੇ ਉੱਪਰ ਦੀ ਆਪਾਂ ਲੈਸ ਧਰ ਕੇ ਵੀ ਮਾਰ ਸਕਦੇ ਹਾਂ। ਪਹਿਲਾਂ ਇਸ ਤਰ੍ਹਾਂ ਇੱਕ ਸਿਲਾਈ ਲਾ ਲਓ ਤੁਸੀਂ, ਕਿਉਂਕਿ ਫਿਰ ਆਪਾਂ ਨੂੰ ਇੱਕੋ ਜਿਹਾ ਪਤਾ ਲੱਗ ਜਾਂਦਾ ਵੀ ਕਿੰਨਾ ਕਿੰਨਾ ਇਹ ਵਿੱਚ ਮੋੜਨਾ ਆਪਾਂ। ਇਸ ਤਰੀਕੇ ਨਾਲ ਹੁਣ ਆਪਣੀ ਪੱਟੀ ਲੱਗ ਗਈ ਹੈ ਤੇ ਇਹਦੇ ਉੱਤੇ ਆਪਾਂ ਲੈਸ ਲਾਵਾਂਗੇ। ਫਿਰ ਲੈਸ ਦਾ ਪੁੱਠਾ ਸਿੱਧਾ ਪਾਸਾ ਜ਼ਰੂਰ ਵੇਖ ਲੈਣਾ। ਇਹਨੂੰ ਹੁਣ ਆਪਾਂ ਉੱਪਰ ਧਰ ਕੇ ਇੱਕ ਇੱਕ ਸਿਲਾਈ ਇਹਦੀ ਲਾਵਾਂਗੇ। ਇਹ ਲੈਸ ਆਪਾਂ ਇੱਥੋਂ ਵੀ ਕੱਟ ਸਕਦੇ ਕਿਉਂਕਿ ਜਿਹੜੇ ਚਾਕਾਂ ਦੇ ਵਿੱਚ ਫੋਲਡ ਹੋਣਾ।
ਇਸ ਤਰ੍ਹਾਂ ਇਹ ਆਪਣਾ ਘੇਰੇ ਦਾ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲਾਂਗੇ। ਆਪਾਂ ਪਹਿਲਾਂ ਵੀ ਪ੍ਰੈਸ ਕਰ ਸਕਦੇ ਹਾਂ। ਜੇ ਪੇਸਟਿੰਗ ਲਾਉਣੀ ਹੈ ਤੇ ਇੱਥੇ ਆਪਾਂ ਪੇਸਟਿੰਗ ਵੀ ਅੰਦਰ ਬਾਹਰ ਲਾ ਕੇ ਕੱਪੜੇ ਦੇ ਲਾ ਸਕਦੇ ਹਾਂ। ਤੇ ਇਸ ਤਰ੍ਹਾਂ ਆਪਣਾ ਇਹ ਘੇਰੇ ਦਾ ਡਿਜ਼ਾਈਨ ਤਿਆਰ ਹੋ ਗਿਆ। ਹੁਣ ਆਪਾਂ ਤੁਹਾਨੂੰ ਇੱਕ ਬਾਂਹ ਤੇ ਵੀ ਲਾ ਕੇ ਦਿਖਾਉਣੇ ਆ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ। ਬਾਂਹ ਦੀ ਵੀ ਆਪਾਂ ਇਸ ਤਰ੍ਹਾਂ ਕਫ ਬਣਾ ਲਈਏ। ਇਹ ਆਪਾਂ ਇੱਕ ਬਾਂਹ ਤੇ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ। ਜਿਹੜਾ ਬਾਂਹ ਦਾ ਇਹ ਸੈਂਟਰ ਕਰ ਲੈਣਾ ਆਪਾਂ, ਇੱਥੇ ਇੱਕ ਕੱਟ ਲਾ ਲੈਣਾ। ਤੇ ਜਿਹੜੀ ਆਪਾਂ ਇਹ ਕਫ ਬਣਾਈ ਉਹਨੂੰ ਆਪਾਂ ਸੈਂਟਰ 'ਚੋਂ ਕੱਟ ਲਾਂਗੇ। ਤੇ ਹੁਣ ਐਂ ਰੱਖ ਕੇ ਇਹਨੂੰ ਉੱਪਰ ਤੇ ਆਪਾਂ ਇੱਕ ਸਿਲਾਈ ਲਾ ਲਾਂਗੇ। ਜਿਹੜਾ ਆਪਣਾ ਆਹ ਜੋੜ ਪਾ ਕੇ ਇੱਧਰਲੀ ਸਾਈਡ ਤੋਂ ਕਫ ਬਣਾਈ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਇਹਦਾ ਜਿਹੜਾ ਕੋਰਨਰ ਜਿਹਾ ਹੁੰਦਾ ਉਹ ਇਸ ਤਰ੍ਹਾਂ ਕੱਢ ਲੈਣਾ। ਆਪਾਂ ਪਹਿਲਾਂ ਪ੍ਰੈਸ ਵੀ ਮਾਰ ਸਕਦੇ ਹਾਂ ਜੇ ਲਾਈਟ ਹੋਵੇ ਤਾਂ। ਲਾਈਟ ਹੈ ਨਹੀਂ, ਆਪਾਂ ਇਸੇ ਤਰ੍ਹਾਂ ਹੀ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਬਿਲਕੁਲ ਜੇ ਵਿੱਥ ਛੱਡਣੀ ਆਪਾਂ ਛੱਡ ਵੀ ਸਕਦੇ ਹਾਂ, ਪਰ ਆਪਾਂ ਇਹਨੂੰ ਨਾਲ ਕਰਕੇ ਲਾਵਾਂਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਹਨੂੰ ਫੋਲਡ ਕਰ ਲੈਣਾ ਅੰਦਰ ਬਾਹਰ ਨੂੰ ਤੇ ਆਪਣੀ ਕਫ ਇਸ ਤਰ੍ਹਾਂ ਲੱਗ ਜੂਗੀ। ਤੇ ਇਹਦੇ ਉੱਪਰ ਵੀ ਆਪਾਂ ਹੀ ਲੈਸ ਧਰਾਂਗੇ। ਲੈਸ ਦਾ ਸਿੱਧਾ ਪਾਸਾ ਜ਼ਰੂਰ ਦੇਖ ਲੈਣਾ। ਇੱਥੇ ਵੀ ਆਪਾਂ ਔਰਗੈਂਜਾ ਦੀ ਲੈਸ ਲਾ ਕੇ ਵੀ ਇਹ ਡਿਜ਼ਾਈਨ ਤਿਆਰ ਕਰ ਸਕਦੇ ਹਾਂ, ਪਰ ਉਹਨਾਂ ਨੇ ਇਹ ਕਫ ਲਗਾਉਣੀ ਸੀ ਇਸ ਤਰ੍ਹਾਂ, ਤੇ ਆਪਾਂ ਕਫ ਦੇ ਨਾਲ ਇਹ ਐਂ ਡਿਜ਼ਾਈਨ ਤਿਆਰ ਕਰਤਾ।
ਇਸ ਤਰ੍ਹਾਂ ਹੁਣ ਆਪਣਾ ਇਹ ਬਾਂਹ ਦਾ ਡਿਜ਼ਾਈਨ ਤਿਆਰ ਹੋ ਗਿਆ ਬਣ ਕੇ ਇਸ ਤਰੀਕੇ ਦੇ ਨਾਲ। ਤੇ ਆਹ ਆਪਣਾ ਘੇਰੇ ਦਾ ਡਿਜ਼ਾਈਨ ਹੈ ਤੇ ਬਾਹਾਂ ਦਾ ਡਿਜ਼ਾਈਨ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਓਕੇ ਜੀ, ਧੰਨਵਾਦ।